ਸੰਤਾਂ ਦੇ ਦੱਸੇ ਅਨੁਸਾਰ ਦੀਵਾਲੀ ਤੋਂ ਪਹਿਲਾਂ ਜਾਂ ਫਿਰ ਦੀਵਾਲੀ ਤੋਂ ਬਾਅਦ ਇਹ ਤਿੰਨ ਚੀਜ਼ਾਂ ਖਰੀਦ ਕੇ ਲੈ ਆਓ ਘਰ, ਫਿਰ ਦੇਖਣਾ ਚਮਤਕਾਰ। ਧਨ ਤੇਰਸ ਤੇ ਵੀ ਇਹ ਚੀਜ਼ ਜ਼ਰੂਰ ਕਰਕੇ ਵੇਖਿਓ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿੱਥੇ ਕਈ ਲੋਕਾਂ ਦਾ ਬਹੁਤ ਵੱਡਾ ਭਰਮ ਹੁੰਦਾ ਹੈ, ਬੜੀਆਂ ਵੱਡੀਆਂ ਜਿਹੜੀਆਂ ਨੇ ਗਲਤ ਫਹਿਮੀਆਂ ਜਿਹੀਆਂ ਪਈਆਂ ਹੁੰਦੀਆਂ ਨੇ ਤੇ ਇਨਸਾਨ ਉਹਨਾਂ ਦੇ ਵਿੱਚ ਹੀ ਜਿਉਂਦਾ ਰਹਿੰਦਾ ਤੇ ਉਹਦੇ ਮੁਤਾਬਕ ਉਹੀ ਸਹੀ ਹੈ ਤੇ ਬਾਕੀ ਸਾਰੀਆਂ ਚੀਜ਼ਾਂ ਗਲਤ ਨੇ। ਇੱਥੋਂ ਤੱਕ ਕਿ ਪਰਮਾਤਮਾ ਦਾ ਨਾਮ ਲੈਂਦਾ ਲੈਂਦਾ ਸਿੱਧੇ ਮਾਰਗ ਜਾਂਦਾ ਜਾਂਦਾ ਕਈ ਵਾਰੀ ਭਟਕ ਜਾਂਦਾ, ਉਹਦੇ ਲਈ ਕੇਵਲ ਉਹ ਚੀਜ਼ ਸਹੀ ਹੈ ਜਿਹੜੀ ਚੀਜ਼ ਬਾਕੀ ਲੋਕ ਕਰ ਰਹੇ ਨੇ। ਉਹ ਭਾਵੇਂ ਸਾਰੇ ਗਲਤ ਕਰ ਰਹੇ ਹੋਣ, ਇਹ ਸਹੀ ਕਰ ਰਿਹਾ ਹੋਵੇ, ਪਰ ਇਹਨੂੰ ਇੰਜ ਲੱਗਦਾ ਰਹਿੰਦਾ ਵੀ ਉਹ ਸਹੀ ਕਰ ਰਹੇ ਨੇ, ਮੈਂ ਗਲਤ ਕਰ ਰਿਹਾ, ਵੀ ਇਹ ਉੱਧਰ ਨੂੰ ਤੁਰਦਾ, ਆਪਣਾ ਸਹੀ ਕਰਦਾ ਕਰਦਾ ਉਹ ਵੀ ਗਲਤ ਕਰ ਬੈਠਦਾ। ਕਿਉਂਕਿ ਜਿਹੜੀ ਆਪਾਂ ਚੀਜ਼ ਨੂੰ ਵੇਖਦੇ ਹਾਂ ਨਾ ਸੰਸਾਰ ਦੇ ਵਿੱਚ, ਸਾਨੂੰ ਇੰਜ ਲੱਗਦਾ ਵੀ ਇਹੀ ਚੀਜ਼ ਹੈ ਸਾਰਾ, ਇਹੀ ਚੀਜ਼ ਦੇ ਵਿੱਚ, ਇਹੀ ਚੀਜ਼ ਦੇ ਵਿੱਚ ਰੱਬ ਹੈ, ਇਹੋ ਚੀਜ਼ ਸਾਰਾ ਕੁਝ ਹੈ, ਮੇਰੇ ਲਈ ਸਾਰੇ ਸਾਰਾ ਕੁਝ ਹੀ ਇਹ ਹੈ ਤੇ ਇਹਦੇ ਵਿੱਚੋਂ ਮੈਨੂੰ ਪ੍ਰਾਪਤ ਹੋਣਾ। ਆ ਪਿੱਛੇ ਹੁਣ ਤੁਸੀਂ ਵੇਖਿਆ ਵੀ ਧਨ ਤੇਰਸ ਲੰਘਿਆ ਕੱਲ੍ਹ ਦੀ ਦਿਹਾੜੀ, ਤੇ ਲੋਕਾਂ ਨੇ ਭਾਂਡੇ ਖਰੀਦੇ, ਲੋਕਾਂ ਨੇ ਪੂਜਾ ਕੀਤੀ ਘਰ ਦੇ ਵਿੱਚ ਧਨਵੰਤਰੀ ਮਾਤਾ ਦੀ, ਤੇ ਲੋਕਾਂ ਨੇ ਚਾਂਦੀ ਦੇ ਸਿੱਕੇ ਬਣਵਾਏ, ਤੇ ਲੋਕਾਂ ਨੇ ਸੋਨੇ ਦੇ ਸਿੱਕੇ ਬਣਵਾਏ, ਤੇ ਇੱਥੋਂ ਤੱਕ ਕਈ ਲੋਕਾਂ ਨੇ ਜਿਹੜਾ ਹੈ ਪੂਜਾ ਆਦਿਕ ਕੀਤੀ, ਹਵਨ ਵੀ ਕਰਵਾਏ। ਚਲੋ ਵੈਸੇ ਚਲੋ ਪੂਜਾ ਕਰਨੀ ਕੋਈ ਮਾੜੀ ਗੱਲ ਨਹੀਂ ਆ, ਚਲੋ ਹਿੰਦੂ ਵੀਰਾਂ ਦਾ ਜਿਹੜਾ ਆਪਣਾ ਮਨੌਤ ਹੈ ਉਹ ਕਰਨ, ਜੋ ਉਹਨਾਂ ਦਾ ਦਿਲ ਕਰਦਾ ਕਰਨ। ਪਰ ਕਈ ਲੋਕ ਇਹੋ ਜਿਹੇ ਜਿਹੜੇ ਚੰਗੇ ਭਲੇ ਗੁਰਮਤਿ ਜ਼ਿਆਦਾ ਨੂੰ ਮੰਨਦੇ ਨੇ, ਗੁਰਮਤਿ ਦੇ ਮਾਰਗ 'ਤੇ ਚੱਲਦੇ ਨੇ, ਗੁਰ ਇਤਿਹਾਸ ਨੂੰ ਜਿਨ੍ਹਾਂ ਨੇ ਪੜ੍ਹਿਆ ਹੋਇਆ, ਗੁਰੂ ਕੇ ਜਿਹੜੇ ਬੋਲਾਂ ਨੂੰ ਜਿਨ੍ਹਾਂ ਨੇ ਪੜ੍ਹਿਆ ਜਾਣਦੇ ਆ ਸਾਧ ਸੰਗਤ, ਉਹ ਵੀ ਜਦੋਂ ਅਜਿਹਾ ਕੁਝ ਕਰਦੇ ਆ ਨਾ ਤੇ ਉਹ ਸਾਰੀਆਂ ਚੀਜ਼ਾਂ ਫਿਰ ਇੰਜ ਲੱਗਦਾ ਵੀ ਇਹ ਲੋਕ ਉਹ ਨੇ ਜਿਹੜੇ ਕਿ ਸਾਰਾ ਕੁਝ ਜਾਣ ਕੇ ਵੀ ਕਹਿ ਦਿੰਦੇ ਨੇ ਵੀ ਪਾਸੇ ਹਟ, ਅਸੀਂ ਤਾਂ ਆਪਣੀ ਮਰਜ਼ੀ ਕਰਾਂਗੇ। ਉਹੀ ਹੋ ਗਿਆ ਨਾ ਫਿਰ ਵੀ ਪਾਸੇ ਹਟ, ਸਾਨੂੰ ਤਾਂ ਕੋਈ ਮਤਲਬ ਨਹੀਂ, ਅਸੀਂ ਤਾਂ ਆਪਣੀ ਮਰਜ਼ੀ ਕਰਾਂਗੇ, ਉਹ ਚੀਜ਼ ਹੋ ਗਈ। ਸੋ ਮੇਰੇ ਕਹਿਣ ਤੋਂ ਭਾਵ ਇਹ ਵੇ ਸਾਧ ਸੰਗਤ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਨੂੰ ਹਲੇ ਸਮਝਿਆ ਨਹੀਂ, ਅਸੀਂ ਹਲੇ ਵਿਚਾਰਿਆ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ, ਵਿਣ ਨਾਮ ਹਰ ਕੇ ਕਛ ਨਾ ਸੂਝੈ, ਅੰਧ ਬੂਡੋ ਧੰਦਲੀ। ਪਰਮਾਤਮਾ ਦੇ ਨਾਮ ਤੋਂ ਵਾਂਝੇ ਹੋਣ ਕਰਕੇ ਉਸਨੂੰ ਸਹੀ ਜੀਵਨ ਬਾਰੇ ਕੁਝ ਨਹੀਂ ਸੁੱਝਦਾ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਮਨੁੱਖ ਮਾਇਆ ਦੀ ਦੌੜ ਭੱਜ ਵਿੱਚ ਡੁੱਬਿਆ ਰਹਿੰਦਾ ਹੈ। ਤੇ ਸਤਿਗੁਰੂ ਕਹਿੰਦੇ ਨੇ, ਦਿਨ ਰਾਤ ਚਾਨਣ ਚਾਉ ਉਪਜੈ, ਸ਼ਬਦ ਗੁਰ ਕਾ ਮਨ ਵਸੈ। ਪਰ ਜਿਸ ਮਨੁੱਖ ਦੇ ਮਨ ਵਿੱਚ ਗੁਰੂ ਦਾ ਸ਼ਬਦ ਵਸਦਾ ਹੈ, ਉਸ ਦੇ ਹਿਰਦੇ ਵਿੱਚ ਦਿਨ ਰਾਤ ਨਾਮ ਦਾ ਚਾਨਣ ਹੋਇਆ ਰਹਿੰਦਾ ਹੈ, ਉਸ ਦੇ ਅੰਦਰ ਸੇਵਾ ਸਿਮਰਨ ਦਾ ਉਤਸ਼ਾਹ ਪੈਦਾ ਹੋਇਆ ਰਹਿੰਦਾ ਹੈ। ਤੇ ਪਿਆਰਿਓ, ਗੱਲ ਸਾਰੀ ਇੱਥੇ ਨਿਬੜ ਗਈ ਕਿ ਭਾਈ ਰੱਬ ਦੇ ਨਾਮ ਤੋਂ ਬਿਨਾਂ ਜਿਹੜੀ ਹੈ ਤੇਰੀ ਗਤੀ ਨਹੀਂ ਹੈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰਾ ਕੋਈ ਵੀ ਸਹਾਰਾ ਨਹੀਂ ਹੈਗਾ। ਸਿੱਖਾ, ਇਹ ਗੱਲ ਯਾਦ ਰੱਖ ਕਿ ਉਹਦੇ ਨਾਮ ਦੇ ਵਿੱਚ ਹੀ ਸਾਰੇ ਸੁੱਖ ਨੇ, ਉਹਦੇ ਨਾਮ ਦੇ ਵਿੱਚ, ਉਹਦੀ ਰਜ਼ਾ ਵਿੱਚ ਹੀ ਸਾਰੇ ਸੁੱਖ ਨੇ, ਉਹਦੇ ਭਾਣੇ ਵਿੱਚ, ਉਹਦੇ ਹੁਕਮ ਵਿੱਚ ਰਹਿ ਕੇ ਹੀ ਤੂੰ ਸਭ ਕੁਝ ਪਾਵੇਂਗਾ। ਪਾਤਸ਼ਾਹ ਜੀ ਨੇ ਵੀ ਕਹਿ ਦਿੱਤਾ ਨਾ, ਏਕ ਵਸਤ ਕਾਰਨ ਵਿਖੋਟ ਗਵਾਵੈ। ਕਹਿੰਦੇ ਵੀ ਪਰਮਾਤਮਾ ਨੇ ਕਿੰਨੀਆਂ ਵਸਤੂਆਂ ਦਿੱਤੀਆਂ, ਦਸ ਭੀ ਦੇ, ਤਾਂ ਸਤਿਗੁਰੂ ਕਹਿੰਦੇ ਨੇ ਇੱਕ ਭੀ ਨਾ ਦੇ ਦਸ ਭੀ ਹਿਰਲੇ। ਪਾਤਸ਼ਾਹ ਜੀ ਕਹਿੰਦੇ ਕਹਿੰਦੇ ਸਿੱਖਾ ਇਹ ਗੱਲ ਯਾਦ ਰੱਖੀ, ਜੇ ਤੈਨੂੰ ਇੱਕ ਨਾ ਦੇਵੇ ਉਹਦੇ ਬਦਲੇ ਤੇਰੇ ਤੋਂ ਦਸ ਖੋਹ ਲਵੇ, ਤੂੰ ਪਰਮਾਤਮਾ ਦਾ ਕੀ ਵਿਗਾੜ ਲਏਗਾ? ਯਾਦ ਰੱਖ, ਕਹਿੰਦੇ ਤੈਨੂੰ ਸਭ ਕੁਝ ਦਿੱਤਾ ਪਰ ਤੇਰੇ ਕੋਲੇ ਸ਼ੁਕਰਾਨਾ ਹੈ ਨਹੀਂ। ਤੇ ਪਰ ਕਹਿੰਦੇ ਇਹ ਗੱਲ ਯਾਦ ਰੱਖ, ਤੂੰ ਵਹਿਮਾਂ ਭਰਮਾਂ ਦੇ ਵਿੱਚ ਫਿਰ ਵੀ ਫਸਿਆ ਹੋਇਆ। ਜਿਹੜੇ ਵਹਿਮ ਭਰਮ ਨਹੀਂ ਨਾ ਕਰਦੇ ਮੇਰੇ ਵੀਰ ਭੈਣ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ, ਮੈਂ ਉਹਨਾਂ ਤੋਂ ਸਦਕੇ ਜਾਂਦਾ, ਮੈਂ ਉਹਨਾਂ ਦੀ ਕਦਰ ਕਰਦਾ, ਮੈਂ ਉਹਨਾਂ ਤੋਂ ਵਾਰੇ ਵਾਰੇ ਜਾਂਦਾ। ਜਿਹੜੇ ਵਹਿਮ ਭਰਮ ਦੇ ਵਿੱਚ ਕਦੇ ਨਹੀਂ ਪੈਂਦੇ, ਜਿਹੜੇ ਗੁਰੂ ਦਾ ਮਾਰਗ, ਗੁਰਮਤਿ ਦਾ ਮਾਰਗ, ਜਿਹੜੇ ਸਹੀ ਮਾਰਗ ਦੀ ਚੋਣ ਕਰਦੇ ਆ, ਜਿਹੜੇ ਗੁਰੂ ਦੇ ਮਾਰਗ ਦੀ ਚੋਣ ਕਰਦੇ ਆ, ਸਭ ਤੋਂ ਸੁਖਾਲਾ ਤੇ ਸੌਖਾ ਜਿਹਾ ਕੰਮ ਵੀ ਉਹ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਰਗ ਦੀ ਚੋਣ ਕਰਦੇ ਆ। ਮੈਂ ਉਹਨਾਂ ਤੋਂ ਸਦਕੇ ਜਾਂਦਾ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ। ਸਾਧ ਸੰਗਤ, ਇਹੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਹੈ, ਇਹੀ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਹੈ। ਪਿਆਰਿਓ, ਮੇਰੇ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਬੜੀ ਵੱਡੀ ਕਿਰਪਾ ਕੀਤੀ। ਬੇਨਤੀ ਕਰਾਂ ਵੀ ਸੰਤ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਦੀਵਾਲੀ ਤੇ ਤਿਉਹਾਰਾਂ ਦੇ ਵਿੱਚ ਤੇ ਜਾਂ ਉਸ ਤੋਂ ਪਹਿਲਾਂ ਜਿਵੇਂ ਆਸੇ-ਪਾਸੇ ਲੋਕ ਜਿਹੜੇ ਕਰਦੇ ਨੇ ਨਾ, ਆਹ ਤਿਉਹਾਰਾਂ ਆਦਿਕ ਦੀ ਮਨੌਤ ਕਰਦੇ ਨੇ, ਪੂਜਾ ਕਰਦੇ ਨੇ ਜਾਂ ਆਪਣੇ ਵੱਲੋਂ ਤੋਂ ਕੁਝ ਵੀ ਕਰਦੇ ਨੇ, ਕਹਿੰਦੇ ਭਾਈ ਇਹ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ, ਕਹਿੰਦੇ ਇਹ ਚੀਜ਼ਾਂ ਕਦੀ ਨਾ ਕਰੀਏ। ਕਹਿੰਦੇ ਆਪਾਂ ਜੋ ਆਪਣਾ ਕੰਮ ਕਰ ਰਹੇ ਹਾਂ, ਸ਼ਬਦ ਦੇ ਲੜ ਲੱਗੇ ਹੋਏ ਹਾਂ, ਗੁਰਮਰਜ਼ਾਦਾ ਦੇ ਸਹਿਤ ਜੋ ਕੰਮ ਹੈ, ਕਹਿੰਦੇ ਤੂੰ ਉਹ ਕਰ। ਆ ਲੋਕਾਂ ਨੂੰ ਵੇਖ ਕੇ ਇਹਨਾਂ ਵੱਲ ਅਟਰੈਕਟ ਨਾ ਹੋ, ਇਹ ਚੀਜ਼ਾਂ ਨਾ ਕਰਨ ਲੱਗ ਜੀ ਵੀ ਫਲਾਨਾ ਸਿਉਂ ਕਰਦਾ ਮੈਂ ਵੀ ਕਰਾਂ, ਉਹ ਕਰਦਾ ਜੀ ਮੈਨੂੰ ਵੀ ਚਾਹੀਦਾ ਜੀ ਮੈਂ ਵੀ ਕਰਾਂ, ਮੈਂ ਵੀ ਇੱਧਰਲੇ ਬੰਨੇ ਨੂੰ ਹੋ ਜਾ, ਮੈਂ ਵੀ ਇੱਧਰ ਪਾਸੇ ਨੂੰ ਹੋ ਜਾ। ਕਹਿੰਦੇ ਇਹ ਚੀਜ਼ਾਂ ਕਦੀ ਨਾ ਕਰ ਸਿੱਖਾ, ਇਹ ਚੀਜ਼ਾਂ ਤੇਰੇ ਲਈ ਨਹੀਂ, ਇਹ ਚੀਜ਼ਾਂ ਕਹਿੰਦੇ ਉਹਨਾਂ ਲੋਕਾਂ ਲਈ ਨੇ ਜਿਹੜੇ ਮਾਰਗ ਤੋਂ ਭਟਕੇ ਹੋਏ ਨੇ। ਤੂੰ ਤੇ ਸਹੀ ਮਾਰਗ ਤੇ ਜਾ ਰਿਹਾ, ਤੈਨੂੰ ਇਹਨਾਂ ਦੀ ਲੋੜ ਹੈ, ਤੂੰ ਸਹੀ ਮਾਰਗ ਕਰ। ਪਿਆਰਿਓ, ਦੀਵਾਲੀ ਦੇ ਦਿਨਾਂ ਨੂੰ ਬਹੁਤ ਮਾੜਾ ਦੱਸਿਆ ਜਾਂਦਾ ਤੇ ਨਾਲੇ ਫਿਰ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਸਮਝ ਨਹੀਂ ਆਉਂਦੀ ਦੁਨੀਆ ਤੁਰੀ ਕਿੱਧਰ ਨੂੰ ਜਾ ਰਹੀ ਹੈ। ਪਿਆਰਿਓ, ਉਦੋਂ ਚਮਤਕਾਰ ਘਰ ਦੇ ਵਿੱਚ ਹੋਣ। ਕਈ ਲੋਕ ਕਹਿੰਦੇ ਨੇ ਜੀ ਧਨੀਆ, ਹਰਾ ਧਨੀਆ ਘਰੇ ਲੈ ਕੇ ਆਓ, ਕਈ ਲੋਕ ਕਹਿੰਦੇ ਸੁੱਕਾ ਧਨੀਆ ਲੈ ਕੇ ਆਓ, ਕਈ ਕਹਿੰਦੇ ਨਮਕ ਲੈ ਕੇ ਆਓ, ਝਾੜੂ ਲੈ ਕੇ ਆਓ। ਕਈ ਕਹਿੰਦੇ ਜੀ ਇਹ ਦਿਨਾਂ ਦੇ ਵਿੱਚ ਨਮਕ ਤੇ ਝਾੜੂ ਤੇ ਆ ਹੋਰ ਨਿੱਕੜ ਸੁੱਕੜ ਜਿਹਾ ਜਿਹੜੀਆਂ ਚੀਜ਼ਾਂ ਨੇ ਗੁਰੂ ਘਰ ਦਾਨ ਦੇ ਕੇ ਆਓ। ਪਹਿਲੀ ਗੱਲ, ਗੁਰੂ ਘਰ ਦਾਨ ਨਹੀਂ, ਗੁਰੂ ਵੱਡਾ, ਦਾਨ ਆਪਣੇ ਤੋਂ ਛੋਟੇ ਨੂੰ ਦਈਦਾ। ਤੇ ਜੇ ਆਪਾਂ ਇਹਦਾ ਮਤਲਬ ਗੁਰੂ ਘਰ ਦਾਨ ਦੇ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਤੋਂ ਆਪਾਂ ਛੋਟਾ ਸਮਝਦੇ ਹਾਂ। ਗੁਰੂ ਘਰ ਦੇਈਦੀ ਹੈ ਭੇਟਾ। ਪਿਆਰਿਓ, ਜਿਹੜੀਆਂ ਗੁਰੂ ਘਰਾਂ ਦੀਆਂ ਦੀਵਾਰਾਂ ਦੇ ਪੱਥਰ ਲੱਗੇ ਨਾ, ਫਲਾਣੇ ਨੇ ਇੱਕੀ ਸੌ ਦਾਨ ਦਿੱਤਾ, ਇੰਜ ਦਾਨ ਦਿੱਤਾ, ਇੰਜ ਦਾਨ ਦਿੱਤਾ, ਦਾਨ ਦੀ ਗੱਲ ਨੂੰ ਜ਼ਰੂਰ ਸਮਝ ਲਿਓ। ਦਾਨ ਆਪਣੇ ਤੋਂ ਛੋਟੇ ਨੂੰ ਦੇਈਦਾ, ਗੁਰੂ ਨੂੰ ਭੇਟਾ ਦੇਈਦੀ ਹੈ। ਅਸੀਂ ਲੋਕ ਤੇ ਆਪਣੇ ਆਪ ਨੂੰ ਵੱਡੇ ਦਾਨੀ ਬਣਾ ਕੇ ਸਮਝਣ ਲੱਗ ਜਾਂਦੇ ਹਾਂ ਤੇ ਪਿਆਰਿਓ ਅਸੀਂ ਤੇ ਗੁਰੂ ਨੂੰ ਛੋਟਾ ਕਰ ਦਿੰਦੇ ਹਾਂ ਤੇ ਨਾਮ ਦੀ ਫੱਟੀ ਵੀ ਲਵਾ ਲਈ, ਫਲਾਣੇ ਸਿਉ ਨੇ ਦਾਨ ਦਿੱਤਾ। ਜੇ ਦਾਨ ਹੀ ਦੇਤਾ ਹੈ, ਦਾਨ ਗਣਾਈ ਦਾ ਥੋੜਾ ਹੁੰਦਾ, ਤੇ ਅਸੀਂ ਤਾਂ ਪੱਥਰ ਲਗਵਾ ਲਏ ਨਾਵਾਂ। ਦੂਜੀ ਗੱਲ, ਗੁਰੂ ਨੂੰ ਦਾਨ ਥੋੜੀ, ਅਸੀਂ ਕੌਣ ਹੁੰਦੇ ਹਾਂ ਗੁਰੂ ਨੂੰ ਦੇਣ ਵਾਲੇ? ਗੁਰੂ ਨੇ ਤੇ ਸਾਨੂੰ ਦਿੱਤਾ, ਅਸੀਂ ਤੇ ਰੋਜ਼ ਉਹ ਤੋਂ ਮੰਗਦੇ ਹਾਂ, ਉਹਨੇ ਸਾਡੇ ਤੋਂ ਕਦੇ ਮੰਗਿਆ ਨਹੀਂ ਮੰਗਿਆ ਨਾ। ਸੋ ਕਹਿਣ ਤੋਂ ਭਾਵ ਵੀ ਗੁਰੂ ਨੂੰ ਭੇਟਾ ਦੇਈਦੀ ਹੈ, ਗੁਰੂ ਨੂੰ ਦਾਨ ਨਹੀਂ ਦੇਈਦਾ ਸਿੱਖੋ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਜਾ, ਕਿਉਂਕਿ ਮੈਂ ਬੇਨਤੀ ਕਰ ਰਿਹਾ ਸੀ ਆ ਗੁਰੂ ਘਰ ਕਹਿੰਦੇ ਜੀ ਨੂਣ ਝਾੜੂ ਆਦਿ ਚੜਾਇਆ ਉਹ ਜੀ, ਇਹ ਚੰਗਾ ਹੁੰਦਾ। ਇਹ ਦਿਨਾਂ ਦੇ ਵਿੱਚ ਦਿਨ ਮਾੜੇ ਨੇ, ਪਰ ਗੁਰੂ ਘਰ ਚੜਾਇਆ ਉਹ ਕਹਿੰਦੇ ਚੰਗਾ ਹੁੰਦਾ, ਗੁਰੂ ਨੂੰ ਦਾਨ ਕਰਿਆ। ਉਹਨਾਂ ਦੱਸੋ ਦਾਨ ਸ਼ਬਦ ਪਤਾ ਨਹੀਂ ਕਿੱਥੋਂ ਵਰਤਣ ਲੱਗ ਗਏ। ਕਹਿਣ ਤੋਂ ਭਾਵ ਵੀ ਅਸੀਂ ਸਤਿਗੁਰੂ ਮਹਾਰਾਜ ਜੀ ਤੋਂ ਚੜ੍ਹਦੀ ਕਲਾ ਮੰਗਣ ਵਾਲੇ, ਨਿਤ ਝੋਲੀ ਅੱਡ ਕੇ ਆਪਣੇ ਲਈ ਸੁੱਖ ਮੰਗਣ ਵਾਲੇ ਤੇ ਸਭ ਤੋਂ ਵੱਡੇ ਮੰਗਤੇ ਤੇ ਅਸੀਂ ਹੋਏ। ਤੇ ਉਹ ਦਾਤਾ ਹੈ ਦੱਦਾ ਦਾਤਾ, ਉਹ ਦਤਾਰ ਹੈ, ਉਹ ਦਤਾਰ ਦਾਤਾਂ ਦੇਣ ਵਾਲਾ ਆ, ਤੇ ਅਸੀਂ ਉਹਨੂੰ ਜਿਹੜਾ ਹੈ ਆਪ ਦਾਨ ਕਰੀ ਜਾਂਦੇ ਹਾਂ। ਦੱਸੋ ਕਿੱਧਰ ਨੂੰ ਚਲੀ ਗਈ ਗੱਲ? ਸੋ ਮੇਰੇ ਕਹਿਣ ਤੋਂ ਭਾਵ ਕਿ ਇਹਨਾਂ ਵਹਿਮਾਂ ਭਰਮਾਂ ਵਿੱਚ ਕਦੀ ਨਾ ਪਿਓ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਬਿਨ ਨਾਮ ਹਰ ਕੇ ਕਛ ਨਾ ਸੂਝੈ ਅੰਧ ਬੂਡੋ ਧੰਦਲੀ। ਪਰਮਾਤਮਾ ਦੇ ਨਾਮ ਤੋਂ ਵਾਂਝੇ ਹੋਣ ਕਰਕੇ ਇਹ ਸਾਰਾ ਚੱਕਰ ਪਿਆ, ਕੁਝ ਨਹੀਂ ਸੁਝਿਆ। ਮਾਇਆ ਦੇ ਮੋਹ ਵਿੱਚ ਅਸੀਂ ਅੰਨੇ ਹੋ ਗਏ, ਮਨੁੱਖ ਮਾਇਆ ਦੀ ਦੌੜ ਭੱਜ ਵਿੱਚ ਡੁੱਬ ਗਿਆ। ਜ਼ਰੂਰੀ ਨਹੀਂ ਧਨ ਦੌਲਤ, ਇੱਥੇ ਹੋਰ ਰਿਸ਼ਤੇ ਨਾਤੇ ਉਹਨੂੰ ਮੋਹ ਮਾਇਆ ਆਖਦੇ ਆ, ਉਹਨਾਂ ਵਿੱਚ ਖਚਤ ਹੋ ਗਿਆ। ਕਹਿੰਦੇ ਸਹੀ ਮਾਰਗ ਤੋਂ ਇਹ ਭਟਕ ਗਿਆ। ਜੇ ਪੂਜਾ ਹੀ ਕਰਨੀ ਆ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਦੀ ਕਰ, ਗੁਰੂ ਦੀ ਕਰ, ਸਹੀ ਮਾਰਗ ਤੇ ਤੈਨੂੰ ਸਤਿਗੁਰੂ ਲੈ ਕੇ ਜਾਣਗੇ। ਕਹਿੰਦੇ ਆ ਵਹਿਮਾਂ ਭਰਮਾਂ ਵਿੱਚ ਤੈਨੂੰ ਪੈਣ ਦੀ ਲੋੜ ਨਹੀਂ ਸਿੱਖਾ, ਤੇਰੇ ਲਈ ਗੁਰਮਤਿ ਦਾ ਤੇ ਗੁਰ ਗੁਰਬਾਣੀ ਦਾ ਮਾਰਗ ਸਤਿਗੁਰ ਨੇ ਚੁਣ ਕੇ ਰੱਖਿਆ ਹੋਇਆ। ਜੇ ਤੂੰ ਨਹੀਂ ਸੁਣਦਾ, ਇਹਦੇ ਵਿੱਚ ਗਲਤੀ ਤੇਰੀ ਹੈ। ਵਾਹਿਗੁਰੂ ਜੀ ਕਾ ਖਾਲਸਾ।